ਆ ਗਈਆਂ ਨੇੜੇ, ਉਹ ਲੀਡਰ ਫਿਰਦੇ ਹੋਰ ਬਥੇਰੇ। ਵੋਟਾਂ ਭਾਬੀ ਆ ਗਈਆਂ ਨੇੜੇ, ਲੀਡਰ ਫਿਰਦੇ ਹੋਰ ਬਥੇਰੇ। ਉਹ ਦਲ ਬਦਲੂ ਲੋਕਾਂ ਨੂੰ ਸੁਰਤ ਲਿਆਉਣੀ ਐ ਭਾਬੀ, ਉਹ ਦਲ ਬਦਲੂ ਲੋਕਾਂ ਨੂੰ ਸੁਰਤ ਲਿਆਉਣੀ ਐ ਭਾਬੀ। ਇਸ ਵਾਰੀ ਮੈਂ ਵੋਟ ਚੰਨੀ ਨੂੰ ਪਾਉਣੀ ਐ ਭਾਬੀ, ਇਸ ਵਾਰੀ ਮੈਂ ਵੋਟ ਚੰਨੀ ਨੂੰ ਪਾਉਣੀ ਐ ਭਾਬੀ।
ਦਿਉਰਾ ਵੇ ਸੁਣ ਮੇਰਿਆ ਦਿਉਰਾ, ਕਿਹੜੀ ਗੱਲ ਦਾ ਲਾਇਆ ਝੋਰਾ। ਦਿਉਰਾ ਵੇ ਸੁਣ ਮੇਰਿਆ ਦਿਉਰਾ, ਕਿਹੜੀ ਗੱਲ ਦਾ ਲਾਇਆ ਝੋਰਾ। ਬੀਬੀਆਂ ਸਾਰੀਆਂ ਇਕੱਠੀਆਂ ਕਰਕੇ ਨਾਲ ਲਿਆਉਂਗੀ, ਨਾਲ ਲਿਆਉਂਗੀ। ਹੱਥ ਪੰਜੇ ਤੇ, ਹੱਥ ਪੰਜੇ ਤੇ ਮੋਹਰਾਂ ਦਿਉਰਾ ਮੈਂ ਵੀ ਲਾਉਂਗੀ। ਹੱਥ ਪੰਜੇ ਤੇ ਮੋਹਰਾਂ ਲਾ ਕੇ ਚੰਨੀ ਜਿਤਾਉਂਗੀ। ਪਿੰਡ ਵਿੱਚ ਜਾ ਜਾ ਮਿਲਦਾ ਏ ਅਣਖੀ ਸਰਦਾਰਾਂ ਨੂੰ, ਸਾਰੇ ਕਹਿੰਦੇ ਸਬਕ ਸਿਖਾਣਾ ਅਸੀਂ ਗੱਦਾਰਾਂ ਨੂੰ। ਪਿੰਡ ਵਿੱਚ ਜਾ ਜਾ ਮਿਲਦਾ ਏ ਅਣਖੀ ਸਰਦਾਰਾਂ ਨੂੰ, ਸਾਰੇ ਕਹਿੰਦੇ ਸਬਕ ਸਿਖਾਉਣਾ ਅਸੀਂ ਗੱਦਾਰਾਂ ਨੂੰ। ਆ ਦੋ ਤਿੰਨ ਦੀ ਤਾਂ ਏ, ਦੋ ਤਿੰਨ ਦੀ ਤਾਂ ਲੋਕਾਂ ਨੇ ਇਹ ਰੇਲ ਬਣਾਉਣੀ ਆ, ਰੇਲ ਬਣਾਉਣੀ ਆ। ਹੱਥ ਪੰਜੇ ਤੇ, ਹੱਥ ਪੰਜੇ ਤੇ ਮੋਹਰਾਂ ਦਿਉਰਾ ਮੈਂ ਵੀ ਲਾਉਂਗੀ। ਹੱਥ ਪੰਜੇ ਤੇ ਦਿਉਰਾ ਮੈਂ ਵੀ ਲਾਉਂਗੀ।
ਓ ਇਸ ਵਾਰੀ ਮੈਂ ਵੋਟ ਚੰਨੀ ਨੂੰ ਪਾਉਣੀ ਐ ਭਾਬੀ, ਇਸ ਵਾਰੀ ਮੈਂ ਵੋਟ ਚੰਨੀ ਨੂੰ ਪਾਉਣੀ ਐ ਭਾਬੀ। ਓ ਇਸ ਵਾਰੀ ਮੈਂ ਵੋਟ ਚੰਨੀ ਨੂੰ ਪਾਉਣੀ ਐ ਭਾਬੀ। ਤਾੜੀਆਂ ਬਾਰੇ ਕੀ ਵਿਚਾਰ ਹੈ ਜੀ? ਵਿੱਚ ਵਿੱਚ ਦੀ ਲਗਾ ਦਿਆ ਕਰੋ, ਬਹੁਤ ਮਿਹਰਬਾਨੀ, thank you so much. ਤੁਹਾਡੇ ਤੋਂ ਇਹ ਗੱਲ ਦੀ ਖੁਸ਼ਬੂ ਆ ਰਹੀ ਹੈ, ਜਿਹੜਾ ਠਾਠਾਂ ਮਾਰਦਾ ਇਕੱਠ ਹੈ ਵੀ ਚੰਨੀ ਜਿੱਤਿਆ ਪਿਆ ਨੇ, ਲੋਕੀ ਆਖਦੇ ਐਲਾਨ ਹੋਣਾ ਬਾਕੀ ਬੱਲੀਏ, ਕਿਉਂਕਿ ਤੁਹਾਡੇ 'ਚ ਉਤਸ਼ਾਹ ਹੈ। ਐਦਾਂ ਹੀ ਉਤਸ਼ਾਹ ਆਉਣ ਵਾਲੀ 1 ਤਰੀਕ ਨੂੰ, 1 ਜੂਨ ਨੂੰ ਕੱਲੀ ਕੱਲੀ ਜਿਹੜੀ ਮੋਹਰ ਹੈ ਹੱਥ ਪੰਜੇ ਦੇ ਚੋਣ ਨਿਸ਼ਾਨ ਤੇ ਲਾ ਕੇ ਤੁਸੀਂ ਚੰਨੀ ਸਾਹਿਬ ਨੂੰ ਕਾਮਯਾਬ ਬਣਾਉਣਾ ਹੈ। ਉਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੈ। ਅਸੀਂ ਉਹਨਾਂ ਦੇ ਹਲਕੇ ਤੋਂ ਹੀ ਹਾਂ, ਪਿਛਲੇ ਤੋਂ, ਵਿਧਾਨ ਸਭਾ ਹਲਕੇ ਤੋਂ। ਤੁਸੀਂ ਜਾ ਕੇ ਜੇ ਦੇਖੋਗੇ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਇੰਨੀ ਕੁ ਤਰੱਕੀ ਇਹਨਾਂ ਨੇ ਕੀਤੀ ਹੈ, ਉੱਥੇ ਯੂਨੀਵਰਸਿਟੀਆਂ ਬਣਾਈਆਂ ਨੇ, ਪੂਰਾ ਉਹਨੂੰ ਸ਼ਹਿਰ ਨੂੰ ਮਾਡਲ ਬਣਾਤਾ।
ਪੁਲ ਬਣਾਏ ਨੇ, ਸੜਕਾਂ ਬਣਾਈਆਂ ਨੇ। ਪੂਰਾ ਕਿਸੇ ਵੀ ਪਿੰਡ ਦੇ ਵਿੱਚ ਤੁਹਾਨੂੰ ਕਿਤੇ ਉੱਥੇ ਇਹ ਨਹੀਂ ਹੈਗਾ ਵੀ ਨਾਲੀ ਦਿਖੂਗੀ ਜਾਂ ਕੋਈ ਹੋਰ ਗੰਦ ਤਰ ਦਿਖੂਗਾ। ਬਹੁਤ ਸਾਰੀਆਂ ਗ੍ਰਾਂਟਾਂ ਉਹਨਾਂ ਨੇ ਬਹੁਤ ਸਾਰੇ ਪੈਸੇ ਦੇ ਕੇ ਪੂਰੇ ਹਲਕੇ ਦੀ ਤਰੱਕੀ ਕਰਾਈ ਹੈ। ਜੇ ਉੱਥੇ ਕਰਵਾਈ ਹੈ ਤਾਂ ਇੱਥੇ ਵੀ ਪੱਕੀ ਗੱਲ ਹੈ, ਜਦੋਂ ਤੁਸੀਂ ਜਿਤਾ ਕੇ ਉਹਨਾਂ ਨੂੰ ਲੋਕ ਸਭਾ 'ਚ ਭੇਜੋਗੇ ਤਾਂ ਤੁਹਾਡੇ ਹਲਕੇ ਦੀ, ਤੁਹਾਡੇ ਇਲਾਕੇ ਦੀ ਤਰੱਕੀ ਹੋਵੇਗੀ। ਸੋ ਤੁਹਾਨੂੰ ਮੇਰੇ ਵੱਲੋਂ ਵੀ ਅਪੀਲ ਹੈ, ਵੈਸੇ ਸਾਡਾ ਪ੍ਰੋਫੈਸ਼ਨ ਕੱਲਾ ਗਾਉਣ ਹੈ, ਪਰ ਪਾਰਟੀ ਦੇ ਜੁੜੇ ਹੋਣ ਨਾਲ ਕਰਕੇ ਮੈਂ ਤੁਹਾਨੂੰ ਵਿੱਚ ਵਿੱਚ ਦੀ ਅਪੀਲ ਕਰਾਂਗਾ ਵੀ ਆਉਣ ਵਾਲੀ 1 ਤਰੀਕ ਨੂੰ ਕੱਲੀ ਕੱਲੀ ਜਿਹੜੀ ਤੁਹਾਡੀ ਵੋਟ ਹੈ, ਹੱਥ ਪੰਜੇ ਦੇ ਚੋਣ ਨਿਸ਼ਾਨ ਤੇ ਲਾ ਕੇ ਚੰਨੀ ਸਾਹਿਬ ਨੂੰ ਕਾਮਯਾਬ ਬਣਾਓ, ਕਿਉਂਕਿ ਸਤਿਕਾਰਯੋਗ ਸ਼ਾਹਕੋਟ ਦੇ ਇਲਾਕੇ ਦੇ ਇੱਥੋਂ ਦੇ ਐਮਐਲਏ ਸਾਹਿਬ, ਉਹਨਾਂ ਦੀ ਵੀ ਗੁੱਡਵਿਲ ਬਣਨੀ ਹੈ ਜਦੋਂ ਤੁਸੀਂ। ਹਾਂਜੀ ਹਾਂਜੀ, ਬੋਲੋ ਜੀ।